ਆਸਮਾਨ ਤੋਂ ਗਿਰਦੀ ਅੱਗ, 45 ਡਿਗਰੀ ਤੋਂ ਪਾਰ ਪਾਰਾ, ਪਾਣੀ ਦੀ ਕਿੱਲਤ ਨੂੰ ਪਰੇਸ਼ਾਨ ਲੋਕ। ਤਸਵੀਰਾਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੇ ਮਕਬੂਲਪੁਰਾ ਇਲਾਕੇ ਦੀਆਂ, ਜਿੱਥੇ ਗਰਮੀਆਂ ਦੀ ਸ਼ੁਰੂਆਤ ਤੋਂ ਹੀ ਪਾਣੀ ਦੀ ਕਿੱਲਤ ਨਾਲ ਜੂਝਦੇ ਲੋਕ ਅੱਜ ਪ੍ਰਦਰਸ਼ਨ ਕਰਨ ਨੂੰ ਮਜਬੂਰ ਨੇ। ਹੱਥਾਂ ਦੇ ਵਿੱਚ ਬਾਲਟੀਆਂ ਖਾਲੀ ਫੜ ਕੇ ਲੋਕ ਸਰਕਾਰ ਦੇ ਨੁਮਾਇੰਦਿਆਂ ਨੂੰ ਕੋਸਦੇ ਨਜ਼ਰ ਆ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਗਰਮੀਆਂ ਦੀ ਸ਼ੁਰੂਆਤ ਤੋਂ ਹੀ ਉਹਨਾਂ ਦੇ ਇਲਾਕੇ ਦੇ ਵਿੱਚ ਪਾਣੀ ਦੀ ਕਿੱਲਤ ਦੇਖਣ ਨੂੰ ਮਿਲ ਰਹੀ ਹੈ। ਕਈ ਵਾਰ ਉਹਨਾਂ ਵੱਲੋਂ ਪ੍ਰਧਾਨਾਂ ਨੂੰ, ਇੱਥੇ ਤੱਕ ਕਿ ਐਮਐਲਏ ਨੂੰ ਵੀ ਕਿਹਾ ਗਿਆ, ਪਰ ਸਮੱਸਿਆ ਉੱਥੇ ਦੀ ਉੱਥੇ ਹੀ ਹੈ। ਲੋਕ ਗਰਮੀ ਤੋਂ ਪਰੇਸ਼ਾਨ ਨੇ, ਦੂਜੇ ਪਾਸੇ ਪਾਣੀ ਦੀ ਕਿੱਲਤ ਦੋਹਰੀ ਮਾਰ ਮਾਰਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਵੋਟਾਂ ਲੈਣ ਤਾਂ ਵੱਡੇ ਵੱਡੇ ਲੀਡਰ ਆਉਂਦੇ ਨੇ, ਪਰ ਉਹਨਾਂ ਦੀ ਸਮੱਸਿਆਵਾਂ ਦਾ ਸਾਰ ਕਰਨ ਵਾਸਤੇ ਕੋਈ ਵੀ ਤਿਆਰ ਨਹੀਂ ਹੈ। ਤਾਂ ਹੁਣ ਵੋਟਾਂ ਤੋਂ ਪਹਿਲਾਂ ਲੋਕ ਚੁਣੇ ਹੋਏ ਨੁਮਾਇੰਦਿਆਂ ਨੂੰ ਕੀ ਕੁਝ ਕਹਿੰਦੇ ਨਜ਼ਰ ਆਏ ਨੇ ਪਾਣੀ ਦੀ ਕਿੱਲਤ ਨੂੰ ਲੈ ਕੇ, ਸੁਣੋ ਤੁਸੀਂ ਵੀ।
4-5 ਦਿਨ ਹੋ ਗਏ ਆ ਇਸ ਜਗ੍ਹਾ ਦੇ ਉੱਤੇ ਮੈਂ ਆਉਣਾ ਪਿਆ, ਮਕਬੂਲਪੁਰਾ 10 ਨੰਬਰ ਗਲੀ ਹੈ। ਤੁਸੀਂ ਸਾਰੇ ਜਣੇ ਦੇਖ ਸਕਦੇ ਹੋ, ਤੁਸੀਂ ਭਾਜੀ ਆਏ ਵੀ ਜੇ ਇੱਥੇ ਆ ਕੇ ਤੁਸੀਂ ਦੇਖਿਆ ਕਿ ਪਾਣੀ ਦੀ ਕਿੰਨੀ ਕਿੱਲਤ ਹੈਗੀ ਹੈ। ਬਾਰ-ਬਾਰ ਲੋਕਾਂ ਨੂੰ ਇੱਥੇ ਆਪਣੇ ਇੱਕ ਮੌਲਿਕ ਅਧਿਕਾਰ ਨੇ ਕਿ ਸਿਰਫ ਪਾਣੀ, ਬਿਜਲੀ, ਦੋ ਚੀਜ਼ਾਂ ਜਿਹੜੀਆਂ ਨੇ ਉਹ ਚਾਹੀਦੀਆਂ ਹੁੰਦੀਆਂ। ਪਾਣੀ ਵਾਸਤੇ ਇਹਨਾਂ ਨੂੰ ਇੰਨੀ ਗਰਮੀ, ਜਦੋਂ 43 44 ਡਿਗਰੀ ਟੈਂਪਰੇਚਰ ਹੈਗਾ, ਪੰਜਾਬ ਦੇ ਪੂਰੇ ਸਕੂਲ ਬੰਦ ਹੋ ਚੁੱਕੇ ਆ ਤੇ ਇੱਥੋਂ 400 500 ਮੀਟਰ ਦੂਰ ਗੁਰਦੁਆਰੇ ਵਿੱਚੋਂ ਜਾ ਕੇ ਪਾਣੀ ਮੰਗਣਾ ਪੈਂਦਾ, ਉੱਥੋਂ ਜਾ ਕੇ ਪਾਣੀ ਭਰ ਕੇ ਲਿਆਂਦੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਪਏ ਆ। ਇਹਨਾਂ ਦੇ ਇੱਥੇ ਵਾਸਤੇ ਪਾਣੀ ਕੋਈ ਇੰਤਜ਼ਾਮ ਨਹੀਂ ਹੈਗਾ। ਜੇ ਸਰਕਾਰ ਨੂੰ ਕਿਹਾ, ਮੈਂ 3 ਦਿਨ ਹੋ ਗਏ ਜੇਈ ਭੁੱਲਰ ਦੇ ਨਾਲ ਗੱਲ ਕਰ ਰਿਹਾ, ਐਸਈ ਸੰਦੀਪ ਉਹਨਾਂ ਨਾਲ ਗੱਲ ਕਰ ਰਿਹਾ, ਡੀਸੀ ਸਾਹਿਬ ਨਾਲ ਗੱਲ ਕੀਤੀ ਹੈ। ਉਸ ਤੋਂ ਬਾਅਦ ਗਣੇਸ਼ ਜੀ ਜਿਹੜੇ ਸੈਂਟਰੀ ਦੇ ਇੰਚਾਰਜ ਹੈਗੇ ਇੱਧਰ ਦੇ ਹਲਕੇ ਦੇ ਜ਼ੋਨ 7 ਦੇ, ਉਹਨਾਂ ਨਾਲ ਗੱਲ ਕੀਤੀ ਹੈ। ਕਿਸੇ ਨੇ ਕੋਈ ਹੱਲ ਨਹੀਂ ਕੀਤਾ। ਸਗੋਂ ਇਸ ਚੀਜ਼ ਨੂੰ ਭਾਜੀ ਇੱਕੋ ਗੱਲ ਕਹਿੰਦੇ, ਜੇਈ ਸਾਹਿਬ ਕਹਿੰਦੇ ਆ ਮੈਂ ਟੈਂਕਰ ਦੇ ਦੂੰਗਾ, ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ।
ਕਹਿੰਦੇ ਕੀ ਹੈ ਜਦੋਂ ਗੱਲ ਕਰਦੇ ਹੋ ਕੀ?
ਇਹ ਟੈਂਕਰ ਖੜਿਆ, ਟੈਂਕਰ ਖੜੇ ਨੂੰ 4 ਦਿਨ ਹੋ ਗਏ। 4 ਦਿਨ ਪਹਿਲੇ ਭਰ ਕੇ ਆਇਆ ਸੀ ਪਾਣੀ, ਹੁਣ 4 ਦਿਨਾਂ ਬਾਅਦ ਤੱਕ ਪਾਣੀ ਆਇਆ ਹੀ ਨਹੀਂ।
ਬਾਅਦ ਚ ਉਹਨਾਂ ਨੇ ਪੁੱਛਿਆ ਵੀ ਨਹੀਂ, 4 ਦਿਨ ਹੋ ਗਏ ਤਾਂ।
ਰਾਤ ਵੇਲੇ ਕੁਛ ਨਹੀਂ ਪੁੱਛਿਆ ਜੀ। ਫੋਨ ਕਰਦੇ ਰਹੇ ਆ, ਗੱਲ ਕਰਦੇ ਰਹੇ ਆ, ਫੋਨ ਦਾ ਜਵਾਬ ਨਹੀਂ ਦਿੰਦੇ। ਜੇ ਤੁਸੀਂ ਕਹਿੰਦੇ ਹੋ, ਤੁਹਾਡੇ ਸਾਹਮਣੇ ਮੈਂ ਲਾਈਵ ਕਾਲ ਕਰ ਸਕਦਾ ਭੁੱਲਰ ਜੀ ਨੂੰ, ਔਰ ਜੇ ਤੁਸੀਂ ਚਾਹੋ ਤੇ ਆਹ ਦੇਖੋ, ਆਹ ਡੀਸੀ ਸਾਹਿਬ ਨੂੰ ਅੰਮ੍ਰਿਤਸਰ ਹੈਲਪਲਾਈਨ ਦੇ ਉੱਤੇ ਮੈਂ ਮੈਸੇਜ ਵੀ ਡਾਲਿਆ। 4 ਦਿਨ ਹੋ ਗਏ ਆ, ਕੋਈ ਰਿਪਲਾਈ ਨਹੀਂ ਹੈ। ਸਰਕਾਰ ਸੁੱਤੀ ਪਈ ਹੈ, ਕਿਸੇ ਦਾ ਕੋਈ ਹੱਲ ਨਹੀਂ ਕਰ।
ਕਾਰਨ ਕੀ ਸਮਝਦੇ, ਪਾਣੀ ਕੀ ਆਦੀ ਗੱਲੋਂ ਨਹੀਂ ਆ ਰਿਹਾ, ਕੀ ਮਤਲਬ?
ਭਾਜੀ ਦੇਖੋ, ਇੱਕ ਸਮੱਸਿਆ ਇਹ ਆਈ ਸੀ ਕਿ ਜਿਹੜੀ 10 ਨੰਬਰ ਗਲੀ ਹੈ ਨਾ, ਇਹਦੇ ਉਧਰੋਂ ਦੀ ਜਦੋਂ ਇਹਨਾਂ ਨੇ ਨਵਾਂ ਠੇਕਾ ਕੱਢਿਆ ਤੇ ਜਦੋਂ ਨਵੀਆਂ ਪਾਈਪਾਂ ਪਈਆਂ, ਪਾਈਪਾਂ ਦੀ ਹਾਈਟ ਕਰਤੀ ਗਈ ਉੱਚੀ। ਜਦੋਂ ਉੱਚੀ ਕਰਤੀ ਤੇ ਉਸ ਤੋਂ ਬਾਅਦ ਪਾਣੀ ਦਾ ਪ੍ਰੈਸ਼ਰ ਨਹੀਂ ਬਣਿਆ। ਫਿਰ ਮੋਟਰਾਂ ਖਰਾਬ ਹੋਈਆਂ, ਜਿਹੜੇ ਇਹਨਾਂ ਦੇ ਟਿਊਬਵੈੱਲਾਂ ਦੀਆਂ ਮੋਟਰਾਂ ਨੇ, ਉਹ ਮੋਟਰਾਂ ਖਰਾਬ ਰਹੀਆਂ। ਮੋਟਰਾਂ ਦਾ ਇਹਨਾਂ ਨੇ ਕੋਈ ਹੱਲ ਨਹੀਂ ਕੀਤਾ। ਫੋਨ ਕਰ ਕਰਕੇ, ਗੱਲਾਂ ਕਰ ਕਰਕੇ ਮੋਟਰਾਂ ਠੀਕ ਕਰਾਈਆਂ। ਇਸ ਤੋਂ ਪਹਿਲੇ 15 ਦਿਨ ਪਹਿਲੇ ਤੱਕ 8, 9 ਤੇ 11 ਨੰਬਰ ਗਲੀ 'ਚ ਵੀ ਪਾਣੀ ਨਹੀਂ ਆਉਂਦਾ। ਲੜ ਲੜ ਕੇ ਆਪਣੇ ਅਧਿਕਾਰ ਲੈਣੇ ਪੈਂਦੇ ਆ ਜੀ ਇਹਨਾਂ ਲੋਕਾਂ ਕੋਲੋਂ। ਇਹ ਕਰਦੇ ਕੀ ਪਏ ਆ, ਮੈਨੂੰ ਤੇ ਸਮਝ ਨਹੀਂ ਆਉਂਦੀ।
ਹੁਣ ਇਲੈਕਸ਼ਨ ਹੈ ਜੀ, ਕਿਸੇ ਲੀਡਰ ਨਾਲ ਨਹੀਂ ਗੱਲਬਾਤ ਹੋਈ ਵੀ ਕੀ ਗੱਲ ਮੌਜੂਦਾ ਕੋਈ ਲੀਡਰ ਹੋਵੇ?
ਭਾਜੀ ਗਲੀ ਵਾਲਿਆਂ ਦੇ ਕੋਲ ਮਾਨਨੀय ਈਸਟ ਹਲਕੇ ਦੇ ਜੀਵਨਜੋਤ ਕੌਰ ਜੀ ਆਏ ਸੀ, ਜਿਹੜੇ MLA ਨੇ, ਜਿਹੜੇ ਚਲੋ ਧੋਖੇ ਦੇ ਨਾਲ ਬਣ ਗਏ ਲੇਕਿਨ ਬਣਨੇ ਨਹੀਂ ਸੀ ਚਾਹੀਦੇ, ਉਹ ਆਏ। ਮੇਰੇ ਹਿਸਾਬ ਨਾਲ ਤਕੜੀ ਵਾਲੇ ਵੀ ਆਏ, ਫਿਰ ਉਸ ਤੋਂ ਬਾਅਦ ਕਾਂਗਰਸ ਵਾਲੇ ਵੀ ਆਏ ਤੇ ਮੈਂ ਹੀ ਪਹੁੰਚਿਆ ਤੇ ਇੱਥੇ ਆਏ ਆ ਤੇ ਸਾਨੂੰ ਸਮੱਸਿਆ ਪਤਾ ਲੱਗੀ ਹੈ ਤੇ ਅਸੀਂ ਗੱਲ ਕਰਦੇ ਪਏ ਆ। ਇਹਨਾਂ ਨੇ ਹਾਲੇ ਤੱਕ ਕਿਸੇ ਨੇ ਵੀ ਕੋਈ ਰਿਸਪੌਂਡ ਹੀ ਨਹੀਂ ਕੀਤਾ। ਭਾਜੀ, ਇੱਕ MLA ਦਾ, ਇੱਕ ਲੋਕਾਂ ਦੀ ਇੱਥੇ ਰਹਿੰਦਿਆਂ ਦੀ, ਇਹ ਕਿਆ ਇਹ ਇਨਸਾਨ ਨਹੀਂ ਹੈਗੇ? ਮੈਨੂੰ ਇੱਕ ਗੱਲ ਦੱਸੋ, ਇੱਕ ਅਸੀਂ ਪਸ਼ੂ ਹੁੰਦਾ, ਘਰ ਦੇ ਵਿੱਚ ਮੱਝ ਵੀ ਰੱਖ ਲਈਏ, ਬੱਕਰੀ ਵੀ ਰੱਖ ਲਈਏ, ਕੁੱਤਾ ਵੀ ਰੱਖ ਲਈਏ ਨਾ, ਤੇ ਉਹਨੂੰ ਵੀ ਪਾਣੀ ਦੇਈਦਾ। ਇਹ ਤੇ ਇਨਸਾਨ ਨੇ, ਚੰਗੇ ਭਲੇ ਇਨਸਾਨ ਨੇ, ਜਿਹੜੇ ਕੰਮ ਕਰਦੇ ਨੇ, ਉਹਨਾਂ ਨੂੰ ਪਾਣੀ ਨਹੀਂ ਦਿੰਦੇ ਪਏ। ਇੱਥੇ ਬੁਰਾ ਹਾਲਾਤ ਕੀਤੇ ਪਏ ਆ।
ਪਰ ਉਲਟ ਸਰਕਾਰ ਤਾਂ ਕਹਿੰਦੀ ਆਪਾਂ ਕੰਮ ਹੀ ਇੰਨੇ ਕੁ ਜ਼ਿਆਦਾ ਕਰਤੇ, ਕੋਈ ਲੋਕਾਂ ਦੀ ਕੰਪਲੇਂਟ ਹੀ ਨਹੀਂ।
ਇੰਨੇ ਜ਼ਿਆਦਾ ਕੰਮ ਕਰਦੇ ਭਾਜੀ, ਤਾਂਹੀਓ ਲੋਕ ਆਪਣੀ ਕਿਸਮਤ ਦੇ ਅੰਦਰ ਰੋਣ ਪਿੱਟਣ ਦੇ ਇਹਨਾਂ ਨੂੰ ਜਿਤਾ ਕੇ।
ਹੂੰ
ਤੁਸੀਂ ਹਾਲਾਤ ਤੇ ਵੇਖੋ ਨਾ ਇੱਥੇ ਕੀ ਹੈਗੇ ਆ। ਇਸੇ ਆ ਬਿਲਕੁਲ ਬਾਹਰ ਗਲੀ ਦੇ ਨਿਕਲ ਜਾਓ, ਨਵੀਂ ਕੰਧ ਖੜੀ ਹੋਈ ਹੈ 16 ਫੁੱਟ ਉੱਚੀ। 16 ਫੁੱਟ ਕੰਧ ਦੇ ਉਧਰਲੇ ਬੰਨੇ ਅਮੀਰਾਂ ਦਾ ਮਹੱਲਾ ਵਸਾਇਆ ਗਿਆ, ਜਿਹੜਾ ਅਮੀਰਾਂ ਦੇ ਮਹੱਲੇ ਦੇ ਵਿੱਚ ਜਿਹੜਾ ਟਿਊਬਵੈੱਲ ਇੱਧਰ ਦੇ ਵਾਸਤੇ ਪਾਣੀ ਆਉਂਦਾ ਸੀ, ਉਹਦਾ ਕਨੈਕਸ਼ਨ ਬਾਹਰੋਂ ਕੱਟ ਦਿੱਤਾ ਗਿਆ। ਇਹਨੂੰ ਪਾਣੀ ਵੱਲੇ ਦੇ ਲਾਗੋਂ ਆਉਂਦਾ, ਇੱਧਰ ਲਾਗੇ ਆ ਟਿਊਬਵੈੱਲ, ਵੱਲੇ ਮੰਡੀ ਦੇ ਲਾਗੋਂ ਆਉਂਦਾ ਜੀ ਇੱਥੋਂ ਪਾਣੀ। ਹੁਣ ਤੁਸੀਂ ਦੱਸੋ ਰੇਂਜ ਘੱਟ ਆ, ਕਿੰਨੀ ਦੂਰੋਂ ਪਾਣੀ ਆ ਰਿਹਾ, ਜਦ ਕਿ ਇੱਥੋਂ ਲਾਗੋਂ ਪਾਣੀ ਦਾ ਇੰਤਜ਼ਾਮ ਹੋ ਸਕਦਾ, ਇਹਨਾਂ ਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ ਜੀ।
ਹੁਣ ਨੈਕਸਟ ਸਟੈਪ ਕੀ ਹੈ ਜੀ? ਹੁਣ ਮੌਕੇ ਤੇ ਇਲੈਕਸ਼ਨ ਵੀ ਹੈ।
ਭਾਜੀ ਦੇਖੋ, ਸਿੱਧੀ ਗੱਲ ਹੈ ਜੀ, ਜੇ ਤੇ ਕੱਲ੍ਹ ਤੱਕ ਸਰਕਾਰ ਉੱਠਦੀ ਹੈ ਵੈਲ ਐਂਡ ਗੁੱਡ, ਨਹੀਂ ਉੱਠਦੀ ਤੇ ਫਿਰ ਉਸ ਤੋਂ ਬਾਅਦ ਕਾਰਪੋਰੇਸ਼ਨ ਦੇ ਵਿੱਚ ਜਾ ਕੇ ਧਰਨਾ ਲਾਵਾਂਗੇ ਜੀ। ਕਾਰਪੋਰੇਸ਼ਨ ਕਮਿਸ਼ਨਰ ਨੂੰ ਬਾਹਰ ਨਹੀਂ ਨਿਕਲਣ ਦੇਵਾਂਗੇ ਜਦੋਂ ਤੱਕ ਸਾਡੀ ਸਮੱਸਿਆ ਦਾ ਹੱਲ ਨਹੀਂ ਕਰੇਗਾ।
ਲੋਕਾਂ ਨੇ ਨਵੀਂ ਸਰਕਾਰ ਚੁਣੀ, ਨਵਾਂ ਬਦਲਾਅ ਆਵੇਗਾ, ਤੁਹਾਨੂੰ ਕੀ ਲੱਗਦਾ ਹੈ?
<laughs> ਭਾਜੀ ਸਿਮਰ ਭਾਜੀ, ਇਹ ਤੇ ਮਜ਼ਾਕ ਵਾਲੀ ਗੱਲ ਹੈ। ਜਿਹੜੀ ਨਵੀਂ ਸਰਕਾਰ ਚੁਣੀ ਹੈ, ਲੋਕਾਂ ਦੇ ਘਰਾਂ 'ਚ ਬਿਜਲੀ ਨਹੀਂ ਆਉਂਦੀ, ਸੈਨੇਟਰੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਔਰ ਮੈਂ ਹੁਣ ਕੀ ਕਹਾਂ ਜੀ, ਰੋਣ ਵਾਲੇ ਹਾਲਾਤ ਨੇ। ਲੋਕੀ ਰਾਤੀ ਵੀ ਉੱਠ ਕੇ ਮੇਰੇ ਹਿਸਾਬ ਨਾਲ ਪਤਾ ਨਹੀਂ ਇਹ ਕਿੰਨੇ ਕੁ ਅਜੀਬ ਲੋਕ ਨੇ ਕਿ ਇਹਨਾਂ ਨੂੰ ਰਾਤ ਇਸ ਚੀਜ਼ ਦੀ ਸ਼ਰਮ ਨਹੀਂ ਆਉਂਦੀ ਕਿ ਇੰਨੇ ਲੋਕ ਪਾਣੀ ਕਰਕੇ ਇੱਥੇ ਪਰੇਸ਼ਾਨ ਹੈਗੇ ਆ, ਲੇਕਿਨ ਕੋਈ ਆ ਕੇ ਦੇਖਣਾ ਹੀ ਨਹੀਂ ਚਾਹੁੰਦਾ ਕਿ ਪਾਣੀ ਦੀ ਇੰਨੀ ਸਮੱਸਿਆ।
ਪੰਜਾਬ ਦੇ CM ਨੇ ਹੁਣ
ਮੈਂ 10 ਨੰਬਰ ਗਲੀ ਦੇ ਵਿੱਚ ਆਪਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ। ਇੱਥੋਂ ਤੱਕ ਕਿ ਆਪਾਂ DC ਨੂੰ ਵੀ ਲੈਟਰ ਪਾਇਆ ਔਰ ਮਹੀਨੇ ਤੋਂ ਵੀ ਵੱਧ ਹੀ ਹੋ ਚੱਲਿਆ, ਬੜੀ ਪਰੇਸ਼ਾਨੀ ਆ। ਇੱਧਰ ਭਾਜੀ ਆ ਕੈਮਰਾ ਮਾਰਿਓ, ਵੇਖੋ ਬੀਬੀਆਂ ਭੈਣਾਂ ਦੀਆਂ ਬਾਲਟੀਆਂ ਘਰਾਂ ਦੀਆਂ ਖਾਲੀ ਪਈਆਂ ਸਾਰਿਆਂ ਦੀਆਂ।
ਤੇ ਤੁਸੀਂ ਕੰਪਲੇਂਟ ਨਹੀਂ ਕੀਤੀ? ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ ਹੁਣ ਤੇ ਇਲੈਕਸ਼ਨ ਦਾ ਦਿਨ ਆ।
ਬਹੁਤ ਬਹੁਤ ਲੀਡਰਾਂ ਨੂੰ ਵੀ ਕਹਿ ਚੁੱਕੇ, ਬੜੇ ਜਾਣਿਆਂ ਨੂੰ ਕਿ, ਲੇਕਿਨ ਫਿਰ ਵੀ ਕੋਈ ਹੱਲ ਨਹੀਂ ਹੋਇਆ।
ਤੇ ਇਲੈਕਸ਼ਨ ਵਾਸਤੇ ਆਏ ਨਹੀਂ ਲੀਡਰ, ਆਏ ਨਹੀਂ ਗਲੀਆਂ 'ਚ ਤੁਹਾਡੇ ਕੋਲ ਵੋਟਾਂ ਮੰਗਣ?
ਲੀਡਰ ਤੇ ਆਉਂਦੇ ਆ ਪਰ ਪਾਣੀ ਦਾ ਹੱਲ ਕੋਈ ਨਹੀਂ ਕਰਦਾ ਪਿਆ।
ਵੋਟਾਂ ਮੰਗਣ ਆਏ ਸੀਗੇ ਉਦੋਂ ਤੁਸੀਂ ਕੰਪਲੇਂਟ ਨਹੀਂ ਕੀਤੀ?
ਵੋਟਾਂ ਹੀ ਮੰਗਣ ਆਉਂਦੇ ਆ, ਹੱਲ ਨਹੀਂ ਕਰਨ ਆਉਂਦੇ ਬਸ।
ਕੰਪਲੇਂਟ ਨਹੀਂ ਕੀਤੀ ਵੀ ਪਾਣੀ ਨਹੀਂ ਆਉਂਦਾ?
ਕੰਪਲੇਂਟਾਂ ਵੀ ਕੀਤੀਆਂ ਬਹੁਤ ਸਾਰੀਆਂ, DC ਸਾਹਿਬ ਹੁਣਾਂ ਨੂੰ ਵੀ ਲੈਟਰ ਪਾਈ ਆ ਪਾਣੀ ਦੇ ਲਈ, ਪਰ ਫਿਰ ਵੀ ਕੋਈ ਵੀ ਹੱਲ ਨਹੀਂ ਹੋਇਆ ਪਾਣੀ ਦਾ।
ਕੀ ਕਹਿੰਦੇ ਫਿਰ? ਹੂੰ
ਮੰਗ ਇਹ ਕਰਦੇ ਆ ਕਿ ਸਾਡੇ 10 ਨੰਬਰ ਗਲੀ ਦੇ ਵਿੱਚ ਪਾਣੀ ਮਤਲਬ ਕਿ ਆਉਣਾ ਚਾਹੀਦਾ। ਸਾਡੇ ਜਿਹੜੀਆਂ ਪਾਈਪਾਂ ਵਾ ਉੱਚੀਆਂ ਆ ਜਾਂ ਟਿਊਬਵੈੱਲ ਆ, ਜੇ ਉਹ ਖਰਾਬ ਆ ਤਾਂ ਸਹੀ ਕਰਕੇ ਪਾਣੀ ਦਾ ਹੱਲ ਹੋਣਾ ਚਾਹੀਦਾ ਸਾਡਾ।
1.5 ਸਾਲ ਤੋਂ ਵੀ ਕੀ, ਜਦੋਂ ਦੀ ਸ਼ਾਦੀ ਹੋਈ ਅਸੀਂ ਤੇ ਇਹੋ ਕੁਛ ਵੇਖਦੇ ਆਏ ਇੱਥੇ।
ਬਾਲਟੀਆਂ ਲੱਗੇ, ਕੋਈ ਇੱਧਰ ਚਲ ਗਿਆ, ਕੋਈ ਇੱਧਰ ਚਲ ਗਿਆ। ਜਿਹਦੇ ਘਰ ਵਿੱਚ ਹੈਗਾ ਪਾਣੀ ਸਮਰਸੀਬਲ ਲੱਗਾ ਹੋਇਆ, ਵਿਚਾਰੇ ਉਹਨਾਂ ਦੇ ਘਰੋਂ ਬਾਲਟੀਆਂ ਲੈ ਲੈ ਕੇ ਖੁਦ ਕੀ ਕਿਸੇ ਦੀ ਗੱਲ ਕੀ ਕਰਦੇ, ਅਸੀਂ ਖੁਦ ਸਾਹਮਣੇ ਟੋਟੇ 'ਚ ਲੈ ਕੇ ਆਉਂਦੇ, ਜਿਹਦੇ ਵੱਲ ਵੀ ਆ ਜਾਂਦਾ ਵਾ। ਤੇ ਉਹ ਪਾਣੀ ਛੋਟੇ ਛੋਟੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਵਾ, ਉਹਨਾਂ ਨੂੰ ਸੁਬਾਹ ਨਹਾ ਕੇ ਤੇ ਫੇਰ ਹੀ ਭੇਜਾਂਗੇ ਅਸੀਂ। ਬਰੱਸ਼ ਕਰਨ ਜੋਗਾ ਪਾਣੀ ਨਹੀਂ ਹੁੰਦਾ ਕਿਸੇ ਦੇ ਘਰ।
ਤੁਸੀਂ ਕਿਸੇ ਅਧਿਕਾਰੀ ਨੂੰ ਨਹੀਂ ਮਿਲੇ ਵੀ ਪਾਣੀ ਨਹੀਂ ਆਉਂਦਾ ਸਾਡੇ?
ਬੜੇ ਜਾਣਿਆਂ ਨੂੰ ਮਿਲੇ ਆ, ਬਟ ਪਾਣੀ ਦਾ ਸਮੱਸਿਆ ਕੋਈ ਹੱਲ ਹੀ ਨਹੀਂ ਨਾ ਕਰਦਾ।
ਕਹਿੰਦੇ ਕੀ ਉਹ, ਕੀ ਕਾਰਨ ਕੀ?
8-9 ਮਹੀਨੇ ਪਹਿਲਾਂ ਵੀ ਮੀਟਿੰਗ ਹੋਈ ਆ। 8-9 ਮਹੀਨੇ ਪਹਿਲਾਂ ਮੀਟਿੰਗ ਹੋਈ, ਸਾਡੀ ਗੱਲ ਇਹੋ ਹੀ ਕਿ ਸਾਡਾ ਪਾਣੀ ਦਾ ਮਸਲਾ ਠੀਕ ਇੱਥੇ ਜੀਵਨ ਜੋਤ ਦੇ ਆਏ ਸੀਗੇ।
ਕਿਹਨੇ ਨਾਲ ਮੀਟਿੰਗ ਹੋਈ ਸੀ? ਆਏ ਸੀਗੇ?
ਹਾਂਜੀ।
ਕੀ ਕਿਹਾ?
8-9 ਮਹੀਨੇ ਪਹਿਲਾਂ। ਹੁਣ ਕਹਿੰਦੇ ਨਾ,
ਸੁਣਵਾਈ ਨਹੀਂ ਹੋਈ 8-9
ਬਸ
ਹੁਣ ਕਹਿੰਦੇ ਚੋਣ ਜਾਬਤਾ ਲੱਗ ਗਈ।
ਵੀ ਰਿਪੋਰਟ ਕਾਰਡ ਵਿਖਾ ਦਿੰਦੇ ਆ ਵੀ ਏਰੀਆ ਦੇ ਵਿੱਚ ਆਹ ਕੰਮ ਹੋਇਆ, ਉਹ ਕੰਮ ਹੋਇਆ, ਬਟ ਕੋਈ ਕੰਮ ਨਹੀਂ ਹੋਇਆ ਇੱਥੇ, ਕੋਈ ਕੰਮ ਨਹੀਂ ਹੋਇਆ। ਅਸੀਂ ਇੱਥੇ ਜੋ ਵੀ ਪਾਣੀ ਦੀ ਸਮੱਸਿਆ ਕਰਦੀ ਹੋਈ ਆ, ਬਟ ਉਹ ਹੱਲ ਨਹੀਂ ਹੋ ਸਕਦੀ ਇਹਨਾਂ ਕੋਲੋਂ ਮੈਨੂੰ ਲੱਗਦਾ।
ਹੁਣ ਜਿੱਥੇ ਵੀ ਉਹ ਜਾਂਦੇ ਆਪਣਾ ਰਿਪੋਰਟ ਕਰਨਾ
ਰਿਪੋਰਟ ਕਾਰਡ ਹੀ ਵਿਖਾਉਂਦੇ ਵਿਖਾਉਂਦੇ ਆ ਵੀ ਆਹ ਏਰੀਆ ਦੇ ਵਿੱਚ ਆਹ ਕੰਮ ਹੋਇਆ, ਆਹ ਏਰੀਆ।
ਇਲੈਕਸ਼ਨ ਹੈਗੇ ਆ, ਤੁਸੀਂ
ਹੁਣ ਜੀਵਨ ਜੋਤ ਜੀ ਦੀ ਗੱਲ ਕਰਦੇ, ਉਹ ਨਹੀਂ, ਹੋਰ ਜਿਹੜਾ ਵੀ ਕੋਈ ਐਮਐਲਏ ਹੋਊਗਾ, ਕੋਈ ਵੀ ਵੀਆਈਪੀ ਹੋਊਗਾ, ਉਹਨਾਂ ਨੇ ਇਹੋ ਹੀ ਕਹਿਣਾ ਵਾ, ਜੋ ਸਰਕਾਰ ਨੂੰ ਜੋ ਗੱਲਾਂ ਦਾ ਕੜਾਹ ਉਹ ਬਣਾਉਂਦੇ ਆ, ਗੱਲਾਂ ਦਾ ਕੜਾਹ ਜਨਤਾ ਬਣਾਉਂਦੀ, ਤੁਹਾਨੂੰ ਵੋਟ ਪਾਵਾਂਗੇ।
ਇਲੈਕਸ਼ਨ ਹੈ, ਤੁਸੀਂ ਉਹਨਾਂ ਨੂੰ ਵੋਟਾਂ ਪਾਓਗੇ?
ਕੰਮ ਕਰਨ ਵੋਟ ਪਾਵਾਂਗੇ, ਜੇ ਨਾ ਕਰਨਗੇ ਤੇ ਫਿਰ।
ਇਹ ਬੜੇ ਚਿਰਾਂ ਦੀ ਆਉਣ ਡਈ ਹੈ, 3-4 ਸਾਲ ਹੋ ਗਏ ਇੱਥੇ ਇਹੋ ਸਾਲ ਆ। ਜਦੋਂ ਗਰਮੀਆਂ ਆਉਂਦੀਆਂ ਨੇ ਨਾ, ਬਸ ਇਹੀ ਹਾਲ ਹੁੰਦਾ ਪਾਣੀ ਦਾ।
ਹਰ ਗਰਮੀਆਂ ਇਹੋ ਕੰਮ ਹੁੰਦਾ।
ਤੇ ਕਦੋਂ ਲੀਡਰ ਆਂਦਾ, ਤੁਸੀਂ ਗੱਲ ਨਹੀਂ ਕਰਦੇ?
ਗੱਲ ਕਰਦੇ ਆ, ਲੀਡਰ ਬਸ ਟਣਕਾ ਕੇ ਗਾਂਹ ਜਾਂਦੇ ਆ, ਕਿਸੇ ਦਾ ਸੁਣਦੇ ਨਹੀਂ ਆ, ਕਿਸੇ ਦੀ
ਘੱਟਾ ਝਾੜ
ਕੀ ਕਹਿੰਦੇ?
ਉਹਨਾਂ ਨੇ ਆਪਣੇ ਢਿੱਡ ਭਰਨੇ, ਉਹਨਾਂ ਨੇ ਸਾਡੇ ਗਰੀਬਾਂ ਨੂੰ ਕੀ ਦੇਣਾ?
ਕੀ ਦੇਣਾ?
ਕਾਰਨ ਕੀ ਸਮਝਦੇ?
ਸਾਡੀਆਂ ਹੀ ਵੋਟਾਂ ਤੇ ਸਾਡੇ ਤੋਂ ਹੀ ਅਮੀਰ ਹੋ ਕੇ ਤੇ ਸਾਨੂੰ ਵੀ ਵੇਖੋ ਧੋਖਾ ਦੇ ਜਾਂਦੇ ਜੀ।
ਠੀਕ ਨਹੀਂ ਆ ਰਿਹਾ ਕਿਹੜਾ?
ਪਾਣੀ ਦਾ ਕਾਰਨ ਇਹ ਆ, ਨਿੱਕੇ ਨਿੱਕੇ ਬੱਚੇ ਆ, ਪਾਣੀ ਦੀ ਤੇ ਹਰ ਚੀਜ਼ ਨੂੰ ਜ਼ਰੂਰਤ ਆ, ਹਰ ਕੰਮ ਲਈ।
ਠੀਕ।
ਭਾਂਡੇ ਵੀ ਧੋਵਾਂਗੇ ਪਾਣੀ ਨਾਲ, ਸਬਜ਼ੀਆਂ ਬਣਾਉਣਗੀਆਂ ਬੀਬੀਆਂ, ਐ ਨਹਾਉਣ ਧੋਣਗੀਆਂ, ਕੱਪੜੇ। ਹੁਣ ਜਿਨ੍ਹਾਂ ਦਾ ਪਰਿਵਾਰ ਵੱਡਾ ਵਾ, ਉਹ ਚਾਰ ਬਾਲਟੀਆਂ ਕੋਈ ਭਰਨ ਦਊਗਾ? ਉਹਨਾਂ ਦੀ ਵੀ ਬਿਜਲੀ ਬਲਣੀ, ਉਹ ਕਿੰਨਾ ਕੁ ਸਾਨੂੰ ਭਰਨ ਦੇਣਗੇ? ਉਹ ਵੀ ਅਗਲੇ ਅੱਕ ਜਾਂਦੇ। ਪਾਣੀ ਤੇ ਆਪਣੇ ਘਰੋਂ ਹੀ ਲਵਾਂਗੇ ਤੇ ਫੇਰ ਹੀ ਗੁਜ਼ਾਰਾ ਹੋਊਗਾ ਨਾ।